ਦੋਸਤੋ, ਜੁੜੇ ਹੋ ਤੁਸੀਂ Mosam Punjab TV YouTube channel ਦੇ ਨਾਲ। ਦੋਸਤੋ, ਗੱਲਬਾਤ ਕਰਾਂਗੇ ਮੌਸਮ ਦੀ ਕਿ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਦੇ ਮੌਸਮ ਦੇ ਬਾਰੇ ਜਿਹੜੀ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੀ ਜਾਇਓ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਜਾਣਕਾਰੀ ਦੇ ਚੁੱਕੇ ਹਾਂ ਦੋਸਤੋ ਕਿ ਅੱਜ ਕਿਤੇ ਕਿਤੇ ਕਿਣਮਣ ਕਣੀ ਜਾਂ ਛਿੱਟਾ ਸਰਾਟਾ ਜਿਹੜਾ ਮੀਂਹ ਦਾ ਦੇਖਣ ਨੂੰ ਮਿਲੂਗਾ, ਤੇ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ 29, 30 ਤੇ 31 ਜਿਹੜਾ ਇੱਕ ਘੱਟ ਦਬਾਅ ਦਾ ਖੇਤਰ ਬਣਿਆ ਦੁਬਾਰਾ ਬੰਗਾਲ ਦੀ ਖਾੜੀ ਵਾਲੀ ਸਾਈਡ ਤੋਂ ਉੱਠ ਕੇ ਆ ਰਿਹਾ, ਤਾਂ ਉਹ ਯੂਪੀ, ਐਮਪੀ, ਉੱਤਰਾਖੰਡ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ, ਇਹਨਾਂ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਕਰਦਾ ਹੋਇਆ ਪੰਜਾਬ ਵੱਲ ਨੂੰ ਆ ਰਿਹਾ ਹੈ। ਤਾਂ ਹਜੇ ਫਿਲਹਾਲ ਯੂਪੀ, ਐਮਪੀ ਦੇ ਵਿੱਚ ਤੇ ਰਾਜਸਥਾਨ ਦੇ ਹੇਠਲੇ ਖੇਤਰ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਤਾਂ ਇਹ ਅੱਜ ਰਾਤ ਤੱਕ ਰਾਜਸਥਾਨ ਨੂੰ ਕਵਰ ਕਰੂਗਾ ਤੇ ਸਵੇਰ ਦੇ ਸਮੇਂ ਤੱਕ ਹਰਿਆਣੇ ਦੇ ਵਿੱਚ ਵੀ ਪਹੁੰਚੂ। ਕੱਲ੍ਹ ਨੂੰ ਦੁਪਹਿਰ ਦੇ ਸਮੇਂ ਤੱਕ ਹੋ ਸਕਦਾ ਕੱਲ੍ਹ ਨੂੰ ਸਵੇਰ ਦੇ ਸਮੇਂ ਤੱਕ ਪੰਜਾਬ ਦੇ ਵਿੱਚ ਐਂਟਰ ਹੋ ਜੇ, ਪਰੰਤੂ ਕੱਲ੍ਹ ਨੂੰ ਵੀ ਮੀਂਹ ਦੀ